ਮਾਨ ਸਾਹਿਬ ਤੇ ਕੇਜਰੀਵਾਲ ਸਾਹਿਬ, ਅਸੀਂ ਬੜੀਆਂ ਤੁਹਾਡੀਆਂ ਬੰਦੇ ਆਉਂਦੇ ਰਹੇ ਆ, ਦਿੱਲੀਓਂ ਆਉਂਦੇ ਰਹੇ, ਫਲਾਣੇ ਆਉਂਦੇ ਰਹੇ, ਕਿਸੇ ਬੜੀਆਂ ਸਾਰਿਆਂ ਨੂੰ ਸ਼ਿਕਾਇਤਾਂ ਲਾਈਆਂ, ਪਰ ਕਿਸੇ ਨੇ ਨਹੀਂ ਤੁਹਾਡੇ ਤੱਕ ਪਹੁੰਚਾਈਆਂ। ਤੇ ਪਤਾ ਨਹੀਂ ਤੁਹਾਡੇ ਤੱਕ ਪਹੁੰਚਦੀਆਂ ਨਹੀਂ ਜਾਂ ਤੁਸੀਂ ਨਹੀਂ ਕਰਦੇ। ਲਾਖਣਾ ਸਾਹਿਬ ਨੂੰ ਬੜੀ ਯਾਰ ਤਾਂ ਇਹਦੇ ਬਾਰੇ ਸ਼ਿਕਾਇਤਾਂ ਲਾਈਆਂ, ਵੀਡੀਓ ਪਾਈਆਂ ਵਾ, ਮਸਰੇਵਾਲ ਸਾਹਿਬ ਨੂੰ ਪਾਈਆਂ ਵਾ, ਪਰ ਤੁਹਾਡੇ ਤੱਕ ਨਹੀਂ ਕੋਈ ਪਹੁੰਚਾਉਂਦਾ। ਤੇ ਤੁਹਾਡੇ ਅਗਾੜੀ ਹੱਥ ਜੋੜ ਕੇ ਬੇਨਤੀ ਆ ਕਿ ਦਲਵੀਰ ਸਿੰਘ MLA ਨੂੰ ਸਾਈਡ ਕਰੋ, ਚੋਰ ਨੂੰ। ਇੱਕ ਨੰਬਰ ਦਾ ਚੋਰ ਆ, ਰਿਸ਼ਵਤਖੋਰੀ ਵੀ ਇੱਕ ਨੰਬਰ ਤੇ ਚੱਲਣ ਡਈ ਬਾਬੇ ਕਾਲੇ ਹਲਕੇ 'ਚ। ਚਿੱਟਾ ਵੀ ਪੂਰੇ ਧੜੱਲੇ ਨਾਲ ਵਿਕ ਰਿਹਾ ਵਾ, ਭਾਵੇਂ ਜਿੱਥੋਂ ਮਰਜ਼ੀ ਲੈ, ਇਹਦੇ ਪਿੰਡੋਂ ਲੈ ਲਓ, ਭਾਵੇਂ ਟੌਂਗਾਂ ਤੋਂ, ਜਿੰਨਾ ਮਰਜ਼ੀ। ਤੇ ਮਾਈਨਿੰਗ 2500 ਨੂੰ ਸੈਂਕੜਾ ਬਿਆਸ ਵਾਲੀ ਰੇਤਾ ਵੇਚਣ ਡਿਆ ਏ। ਜਿਹੜਾ ਇਹਦੇ ਖਿਲਾਫ ਬੋਲਦਾ, ਉਹਨੂੰ ਧਮਕੀਆਂ ਦਵਾਉਂਦਾ ਵਾ, ਜਿਹੜੇ ਨਾਲ ਲਾਏ ਆ, ਕਾਂਗਰਸ ਚੋਂ ਆਏ ਆ, ਕੋਈ ਅਕਾਲੀ ਦਲ ਚੋਂ ਆਏ ਉਹਨਾਂ ਕੋਲ। ਬਾਕੀ ਅਸੀਂ ਧਮਕੀਆਂ ਧਮਕੀਆਂ ਤੋਂ ਨਹੀਂ ਅਸੀਂ ਡਰਦੇ ਟੌਂਗ ਸਾਹਿਬ, ਜਿੰਨੀਆਂ ਮਰਜ਼ੀ ਦਵਾਈ ਜਾ। ਬਾਕੀ ਚੱਪਣੀ 'ਚ ਨੱਕ ਡੋਬ ਕੇ ਮਰ ਜਾ, ਜਿੰਨੀ ਤੇਰੀ ਬਾਰੀ ਮਾੜੀ ਹਾਲ ਹੋਈ ਕੀਤੀ ਆਮ ਪਾਰਟੀ ਦੀ ਬਾਬੇ ਕਾਲੇ ਹਲਕੇ ਨੂੰ। ਉਹ ਬੰਦੇ ਕੋਈ ਕਾਂਗਰਸ ਚੋਂ ਆਏ ਆ, ਕੋਈ ਅਕਾਲੀ ਦਲ ਚੋਂ ਆਏ ਆ, ਜਿਹੜੇ ਇਹ ਵੇਲੇ ਨਾਲ ਕੋਈ PA ਬਣਾਉਣ ਡਿਆ ਵਾ ਕਿਸੇ ਨੂੰ, ਕਿਸੇ ਨੂੰ ਕੁਛ ਕਰਨ ਡਿਆ ਵਾ, ਕਿਸੇ ਨੂੰ ਕੁਛ ਕਰਨ ਡਿਆ। ਤੇ ਜਿਹੜਾ ਉਹ PA ਸੀ ਸਰਵਿੰਦਰ, ਉਹਨੂੰ ਵੀ ਹੁਣ ਇਸ ਵੇਲੇ ਸਾਈਡ ਕਰਤਾ ਇਹਨੇ, ਚੋਰ ਨੇ, MLA Tong ਨੇ। ਤੇ ਇੱਕ ਇਹਦਾ ਸਾਲਾ ਆਇਆ ਵਾ ਜੰਡਿਆਲੇ ਤੋਂ, ਪੂਰੀ ਮਾਈਨਿੰਗ ਇੱਕ ਨੰਬਰ ਤੇ ਚੱਲਣ ਡਈ ਆ, ਚਿੱਟਾ ਪੂਰੇ ਜ਼ੋਰਾਂ ਨਾਲ ਵਿਕਾਉਣ ਡਏ ਆ, ਰਿਸ਼ਵਤਖੋਰੀ ਪੂਰੇ ਜ਼ੋਰਾਂ ਨਾਲ ਵਾ। ਇਹ ਕੋਲ ਆਪਣਾ ਪਿੰਡ ਹੀ ਨਹੀਂ ਬਚਿਆ, ਪਿੰਡੋਂ ਹਰਾ, 17 'ਚ ਵੀ ਇਹ ਹਾਰਿਆ ਪਿੰਡੋਂ, 22 'ਚ ਵੀ ਇਹ ਪਿੰਡੋਂ ਹਾਰਿਆ, ਹੁਣ 24 'ਚ ਵੀ ਪਿੰਡੋਂ ਹਾਰਿਆ। ਪਿੰਡ ਆਪਣੇ ਦੇ ਮੈਂਬਰ ਨਹੀਂ ਬਣ ਸਕਦਾ। ਇਹ ਸਾਡੀ ਬਦੌਲਤ ਆ ਬਾਬੇ ਕਾਲੇ ਹਲਕੇ ਵਾਲਿਆਂ ਦੇ ਵਰਕਰਾਂ ਦੀ ਕਿ ਜਿਨ੍ਹਾਂ ਇਹਨੂੰ MLA ਬਣਾਇਆ। ਇਹ ਤੇ ਪਿੰਡੋਂ ਮੈਂਬਰ ਨਹੀਂ ਬਣ ਸਕਦਾ ਆਪਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਬਾਣੀਆਂ ਤੋਂ ਬਲਰਾਜ ਸਿੰਘ ਬੋਲਦਾ ਜੀ। ਮਾਨ ਸਾਹਿਬ ਤੇ ਕੇਜਰੀਵਾਲ ਸਾਹਿਬ, ਬਾਬੇ ਕਾਲੇ ਹਲਕੇ ਤੋਂ ਬੋਲਦੇ ਆ ਜੀ। ਅਸੀਂ 8 ਸਾਲ ਬੜੀ ਮਿਹਨਤ ਕੀਤੀ ਆਮ ਪਾਰਟੀ 'ਚ। ਨਹੀਂ ਤੇ ਸੁਰਿੰਦਰ ਉਹਦੇ PA ਨੂੰ ਪੁੱਛ ਕੇ ਵੇਖ ਲਿਓ। ਟੌਂਗ ਨੇ ਤੇ ਚਲੋ ਉਹਨੇ ਕਹਿਣਾ ਹੀ ਉਹਨੇ ਫਲਾਣਾ ਵਾ, ਢਿਕਾਣਾ ਵਾ। ਬਸ ਅਸੀਂ ਗਲਤ ਕੰਮ ਤੋਂ ਡੱਕਦੇ ਆ, ਚਿੱਟਾ ਵੇਚਣ ਤੋਂ, ਪੂਰੇ ਮਾਈਨਿੰਗ ਤੋਂ, ਫਲਾਣੇ ਢਿਕਾਣਿਆਂ ਤੋਂ। ਜਿਹੜੇ ਹੁਣ ਬੰਦੇ ਨਾਲ ਲਾਏ ਆ, ਉਹ ਬੰਦੇ ਕੋਈ ਕਾਂਗਰਸ ਚੋਂ ਆਏ ਆ, ਕੋਈ ਅਕਾਲੀ ਦਲ ਚੋਂ ਆਏ ਆ, ਜਿਹੜੇ ਇਸ ਵੇਲੇ ਨਾਲ ਕੋਈ PA ਬਣਾਉਣ ਡਿਆ ਵਾ ਕਿਸੇ ਨੂੰ, ਕਿਸੇ ਨੂੰ ਕੁਛ ਕਰਨ ਡਿਆ ਵਾ, ਕਿਸੇ ਨੂੰ ਕੁਛ ਕਰਨ ਡਿਆ। ਤੇ ਜਿਹੜਾ ਉਹ PA ਸੀ ਸਰਵਿੰਦਰ, ਉਹਨੂੰ ਵੀ ਹੁਣ ਇਸ ਵੇਲੇ ਸਾਈਡ ਕਰਤਾ ਇਹਨੇ, ਚੋਰ ਨੇ, MLA Tong ਨੇ।
ਤੇ ਇੱਕ ਇਹਦਾ ਸਾਲਾ ਆਇਆ ਵਾ ਜੰਡਿਆਲੇ ਤੋਂ, ਪੂਰੀ ਮਾਈਨਿੰਗ ਇੱਕ ਨੰਬਰ ਤੇ ਚੱਲਣ ਡਈ ਆ, ਚਿੱਟਾ ਪੂਰੇ ਜ਼ੋਰਾਂ ਦਾ ਵਿਕਾਉਣ ਡਏ ਆ, ਰਿਸ਼ਵਤਖੋਰੀ ਪੂਰੇ ਜ਼ੋਰਾਂ ਦਾ ਵਾ। ਇਹ ਕੋਲ ਆਪਣਾ ਪਿੰਡ ਹੀ ਨਹੀਂ ਬਚਿਆ। ਪਿੰਡੋਂ ਹਰਾ, 17 'ਚ ਵੀ ਇਹ ਹਾਰਿਆ ਪਿੰਡੋਂ, 22 'ਚ ਵੀ ਇਹ ਪਿੰਡੋਂ ਹਾਰਿਆ, ਹੁਣ 24 'ਚ ਵੀ ਪਿੰਡੋਂ ਹਾਰਿਆ। ਪਿੰਡ ਆਪਣੇ ਦੇ ਮੈਂਬਰ ਨਹੀਂ ਬਣ ਸਕਦਾ। ਇਹ ਸਾਡੀ ਬਦੌਲਤ ਆ ਬਾਬਾ ਬਕਾਲੇ ਹਲਕੇ ਵਾਲਿਆਂ ਦੇ ਵਰਕਰਾਂ ਦੀ ਕਿ ਜਿਨ੍ਹਾਂ ਇਹਨੂੰ MLA ਬਣਾਇਆ। ਇਹ ਤੇ ਪਿੰਡੋਂ ਮੈਂਬਰ ਨਹੀਂ ਬਣ ਸਕਦਾ ਆਪਣੇ। ਤੇ ਮਾਨ ਸਾਹਿਬ, ਕੇਜਰੀਵਾਲ ਸਾਹਿਬ, ਇਹਨਾਂ ਨੇ ਰਹਿੰਦਾ ਖੁੰਦਾ ਮਾੜਾ ਮੋਟਾ ਜਿਹੜਾ ਹੈਗਾ ਨਾ ਆਮ ਪਾਰਟੀ ਦਾ, ਬਿਲਕੁਲ ਬੇੜਾ ਗਰਕ ਕਰ ਦੂਗਾ ਇਹ। ਇਹਨੂੰ ਥੋੜ੍ਹਾ ਸਾਈਡ ਕੀਤਾ ਜਾਵੇ ਜਾਂ ਇੱਥੇ ਕੋਈ ਬੰਦਾ ਲਾਓ ਚੰਗਾ ਭਲਾ, ਤੇ ਬੰਦਾ ਵੀ ਉਹੋ ਜਿਹਾ ਲਾਇਓ ਕਿ ਜਿਹੜਾ ਕੋਈ ਇਮਾਨਦਾਰ ਹੋਵੇ। ਬਾਕੀ ਜਿਹੜੇ ਨਾਲ ਤੁਰੇ ਫਿਰਦੇ, ਇਹਨਾਂ ਨੂੰ ਥੋੜ੍ਹਾ ਸਾਈਡ ਕਰੋ ਮਾਲਕੋ, ਮਾਨ ਸਾਹਿਬ ਤੇ ਕੇਜਰੀਵਾਲ ਸਾਹਿਬ। ਅਸੀਂ ਬੜੀਆਂ ਤੁਹਾਡੀਆਂ ਬੰਦੇ ਆਉਂਦੇ ਰਹੇ ਆ, ਦਿੱਲੀਓਂ ਆਉਂਦੇ ਰਹੇ, ਫਲਾਣੇ ਆਉਂਦੇ ਰਹੇ, ਕਿਸੇ ਬੜੀਆਂ ਸਾਰਿਆਂ ਨੂੰ ਸ਼ਿਕਾਇਤਾਂ ਲਾਈਆਂ, ਪਰ ਕਿਸੇ ਨੇ ਨਹੀਂ ਤੁਹਾਡੇ ਤੱਕ ਪਹੁੰਚਾਈਆਂ। ਤੇ ਪਤਾ ਨਹੀਂ ਤੁਹਾਡੇ ਤੱਕ ਪਹੁੰਚਦੀਆਂ ਨਹੀਂ ਜਾਂ ਤੁਸੀਂ ਨਹੀਂ ਕਰਦੇ। ਲਾਖਣਾ ਸਾਹਿਬ ਨੂੰ ਬੜੀ ਯਾਰ ਤਾਂ ਇਹਦੇ ਬਾਰੇ ਸ਼ਿਕਾਇਤਾਂ ਲਾਈਆਂ, ਵੀਡੀਓ ਪਾਈਆਂ ਵਾ, ਮਸਰੇਵਾਲ ਸਾਹਿਬ ਨੂੰ ਪਾਈਆਂ ਵਾ, ਪਰ ਤੁਹਾਡੇ ਤੱਕ ਨਹੀਂ ਕੋਈ ਪਹੁੰਚਾਉਂਦਾ। ਤੇ ਤੁਹਾਡੇ ਅਗਾੜੀ ਹੱਥ ਜੋੜ ਕੇ ਬੇਨਤੀ ਆ ਕਿ ਦਲਵੀਰ ਸਿੰਘ MLA ਨੂੰ ਸਾਈਡ ਕਰੋ, ਚੋਰ ਨੂੰ। ਇੱਕ ਨੰਬਰ ਦਾ ਚੋਰ ਆ, ਰਿਸ਼ਵਤਖੋਰੀ ਵੀ ਇੱਕ ਨੰਬਰ ਤੇ ਚੱਲਣ ਡਈ ਬਾਬੇ ਬਕਾਲੇ ਹਲਕੇ 'ਚ। ਚਿੱਟਾ ਵੀ ਪੂਰੇ ਧੜੱਲੇ ਨਾਲ ਵਿਕ ਰਿਹਾ ਵਾ, ਭਾਵੇਂ ਜਿੱਥੋਂ ਮਰਜ਼ੀ ਲੈ, ਇਹਦੇ ਪਿੰਡੋਂ ਲੈ ਲਓ, ਭਾਵੇਂ ਟੌਂਗਾਂ ਤੋਂ, ਜਿੰਨਾ ਮਰਜ਼ੀ। ਤੇ ਮਾਈਨਿੰਗ 2500 ਨੂੰ ਸੈਂਕੜਾ ਬਿਆਸ ਵਾਲੀ ਰੇਤਾ ਵੇਚਣ ਡਿਆ ਏ। ਤੇ ਬਾਕੀ ਇਹਦਾ ਕੁਛ ਸੋਚੋ ਇਹਦਾ, ਜਿਹੜਾ ਇਹਦੇ ਖਿਲਾਫ ਬੋਲਦਾ ਉਹਨੂੰ ਧਮਕੀਆਂ ਦਵਾਉਂਦਾ ਵਾ, ਜਿਹੜੇ ਨਾਲ ਲਾਏ ਆ, ਕਾਂਗਰਸ ਚੋਂ ਆਏ ਆ, ਕੋਈ ਅਕਾਲੀ ਦਲ ਚੋਂ ਆਏ ਆ, ਉਹਨਾਂ ਕੋਲ। ਬਾਕੀ ਅਸੀਂ ਧਮਕੀਆਂ ਧਮਕੀਆਂ ਤੋਂ ਨਹੀਂ ਅਸੀਂ ਡਰਦੇ ਟੌਂਗ ਸਾਹਿਬ, ਜਿੰਨੀਆਂ ਮਰਜ਼ੀ ਦਵਾਈ ਜਾ। ਬਾਕੀ ਚੱਪਣੀ 'ਚ ਨੱਕ ਡੋਬ ਕੇ ਮਰ ਜਾ, ਜਿੰਨੀ ਤੇਰੀ ਬਾਰੀ ਮਾੜੀ ਹਾਲ ਹੋਈ ਕੀਤੀ ਆਮ ਪਾਰਟੀ ਦੀ ਬਾਬੇ ਬਕਾਲੇ ਹਲਕੇ ਨੂੰ। ਤੇ ਮਾਨ ਸਾਹਿਬ, ਕੇਜਰੀਵਾਲ ਸਾਹਿਬ, ਸੋਚੋ ਕੁਛ ਬਾਬੇ ਬਕਾਲੇ ਹਲਕੇ ਦਾ ਤੇ ਇਹਨਾਂ ਕੁਛ ਕਰੋ ਕੁਛ ਇਹਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।